ਚੱਲ ਸੌਂ ਲਾ, ਕਿੰਨਾ ਕੁ ਚਿਰ ਏਸੀ ਥੱਲੇ ਸੌਣਾ ਵਾ? ਹੁਣ ਉੱਠ ਕੇ ਜਾਏਂਗੀ ਤੇ ਸਹੀ। ਦੱਸ ਇੰਨਾ ਨਹੀਂ ਆ ਕਿ ਜੇ ਉਹ ਸੁੱਤੇ ਆ, ਸਿੱਧਾ ਮੂੰਹ ਚੁੱਕਿਆ ਤੇ ਆ ਗਈ।
ਸੰਦੀਪ, ਤੂੰ ਕਿੱਧਰ? ਇੰਨੀ ਸਿਕਲ ਦੁਪਹਿਰ ਲੱਗੀ ਤੇ ਤੂੰ ਕਿੱਧਰ?
ਮੰਮੀ, ਉਧਰ ਪੱਖਾ ਨਹੀਂ ਚੱਲਣ ਡਿਆ ਤੇ ਤਾਂ ਕਰਕੇ ਮੈਂ ਇੱਧਰ ਆ ਗਈ।
ਅਜੇ ਤੇ ਉਹ ਚੰਗੀ ਆ ਪਿੰਦਰ, ਤੇ ਜੇ ਤੈਨੂੰ ਕਿਸੇ ਦਿਨ ਭਜਾਇਆ ਨਾ ਉਹਨੇ ਤੇ ਫੇਰ ਤੈਨੂੰ ਪਤਾ ਲੱਗਣਾ ਵਾ। ਮਾਂ ਨਾਲ ਘਰੇ ਵਿਆਹ ਕਰ, ਮੂੰਹ ਚੁੱਕ ਕੇ ਤੁਰ ਪੈਣੀ ਆ।
ਇੰਨਾ ਕੁ ਮੈਂ ਸਾਫ਼ ਕਰ ਦਿੰਦਾ ਵਾਂ, ਸੱਪ ਸੁੱਪ ਆ ਜਾਂਦਾ ਕਿਤੇ। ਦਲਜਿੰਦਰ ਭੈਣ ਆਈ ਆ, ਇੱਧਰ ਨੂੰ ਆਈ ਵੀ ਨਹੀਂ ਆ। ਇਹਨੇ ਦੱਸਿਆ ਵੀ ਨਹੀਂ ਕਿ ਮੈਂ ਆਉਣਾ ਵਾ। ਸੰਦੀਪ ਨੂੰ ਤਾਂ ਨਹੀਂ ਮਿਲ ਕੇ ਚਲ ਗਈ ਕਿਤੇ? ਪੁੱਛਾਂ ਭਲਾ ਜਾ ਕੇ, ਬਾਅਦ ਚੋਂ ਕਰ ਲੈਣਾ ਕੰਮ। ਸੰਦੀਪ, ਇੱਧਰ ਆ, ਮੇਰੀ ਗੱਲ ਸੁਣ।
ਮੈਨੂੰ ਸਫਾਈ ਤੇ ਕਰਨ ਦਿੰਦੇ।
ਉਹ ਸਫਾਈ ਬਾਅਦ ਚੋਂ ਕਰ ਲਈ, ਤੇ ਭੈਣ ਆਈ ਇੱਧਰ?
ਆਹੋ, ਦੀਦੀ ਆਏ ਆ ਤੇ ਮੈਂ ਤਾਂ ਹੀ ਤੇ ਸਫਾਈ ਕਰਨ ਡਈ ਸੀ।
ਉਹ ਦੀਦੀ ਆਏ ਨਹੀਂ ਆ, ਦੀਦੀ ਚਲ ਗਏ ਆ।
ਦੀਦੀ ਚੱਲ ਗਏ ਆ?
ਉਹ ਮੈਂ ਹੁਣੇ ਵੇਖਿਆ ਵਾ, ਜਾਣ ਡੇ ਉਹ ਤੇ ਇੱਧਰ ਆਏ ਨਹੀਂ ਆ।
ਮੈਂ ਤੇ ਉੱਧਰ ਗਈ ਸੀ ਬਰਫ਼ ਲੈਣ ਤੇ ਮੈਂ ਵੀ ਅਚਾਨਕ ਵੇਖਿਆ ਦੀਦੀ ਆਏ ਸੀ ਤੇ ਮੈਂ ਉਹਨਾਂ ਨੂੰ ਕਹਿ ਕੇ ਆਈ, ਮੈਂ ਕਿਹਾ ਘਰ ਆਇਓ। ਮੈਂ ਤੇ ਨਿੰਬੂ ਪਾਣੀ ਬਣਾ ਕੇ ਬੈਠੀ ਆ। ਉਹ ਜਿਹੜਾ ਇੰਨਾ ਪਾਣੀ ਬਣਾਇਆ ਵਾ, ਉਹ ਹੁਣ ਕੀ ਕਰਨਾ ਵਾ? ਤੁਹਾਨੂੰ ਤੇ ਪਤਾ ਵਾ, ਖੰਡ ਵੀ ਓਨੀ ਕੁ ਹੀ, ਮੈਂ ਤੇ ਨਿੰਬੂ ਪਾਣੀ ਬਣਾ ਬੈਠੀ ਆ।
ਉਹ ਬਣਾ ਤੇ ਬੈਠੀ ਆ, ਉਹ ਚਲ ਗਏ ਆ ਫਿਰ।
ਦੀਦੀ ਆਏ ਕਿਉਂ ਨਹੀਂ?
ਸੰਦੀਪ, ਕਰਨ ਕੀ ਆਉਣਾ ਵਾ, ਉਹਨੂੰ ਵੀ ਪਤਾ ਵਾ ਇੱਧਰ ਕਿੰਨਾ ਬੁਰਾ ਹਾਲ ਵਾ। ਪਤਾ ਤਾਂ ਹੈਗਾ ਵਾ, ਚਾਹ ਨਾ ਕੋ ਖਾਣ ਨੂੰ ਮਿਲਣਾ ਨਹੀਂ ਆ, ਤਾਂ ਉਹ ਉਧਰ ਜਾਂਦੇ ਆ।
ਤੇ ਚੱਲ ਜੇ ਨਹੀਂ ਆਉਣਾ ਸੀ ਉਦੋਂ ਹੀ ਮੈਨੂੰ ਦੱਸ ਦਿੰਦੇ, ਮੈਂ ਨਾ ਪਾਣੀ ਬਣਾਉਂਦੀ, ਉਹ ਸਾਡਾ ਚਾਹ ਦਾ ਸਰ ਜਾਂਦਾ।
ਉਹ ਕੀ ਪਤਾ ਵਾ, ਮੰਮੀ ਹੈ ਇਦਾਂ ਦੀ ਆ, ਕਿਤੇ ਮੰਮੀ ਨੇ ਨਹੀਂ ਰੋਕਤਾ।
ਚੱਲ ਦੀਦੀ ਨੂੰ ਤੇ ਸਮਝ ਹੋਣੀ ਚਾਹੀਦੀ ਸੀ, ਮਾੜਾ ਜਿਹਾ ਆ ਕੇ ਮਿਲ ਜਾਂਦੇ, ਤੁਹਾਨੂੰ ਹੀ ਮਿਲ ਜਾਂਦੇ।
ਉਹ ਭੈਣ ਤੇ ਚੰਗੀ, ਮੈਨੂੰ ਹੁਣ ਕੀ ਪਤਾ ਵਾ, ਭੈਣ ਨੂੰ ਕਹਿੰਦੇ ਮਨਾ ਨਹੀਂ ਕਰਤਾ।
ਚਲੋ ਕੋਈ ਗੱਲ ਨਹੀਂ, ਕੰਮ ਵੀ ਪੈ ਸਕਦਾ ਵਾ, ਨਿਆਣੇ ਵੀ ਘਰ ਕਹਿਣ ਦੇ ਛੱਡ ਕੇ ਆਈ ਮੈਂ।
ਆਹੋ, ਕੀ ਪਤਾ ਸੰਦੀਪ, ਆਪਾਂ ਐਵੇਂ ਸੋਚੀ ਜਾਂਦੇ ਆ ਕੀ ਪਤਾ ਘਰ ਕੰਮ ਪੈ ਗਿਆ ਹੋਵੇ ਕੋਈ।
ਚਲੋ ਕੋਈ ਚਲੋ ਕੋਈ ਗੱਲ ਨਹੀਂ, ਜਿਹੜਾ ਪਾਣੀ ਮੈਂ ਬਣਾਇਆ ਵਾ ਮੈਂ ਤੁਹਾਨੂੰ ਦੇ ਦਿੰਨੀ ਪੀਣ ਵਾਸਤੇ।
ਚੱਲ ਕੋਈ ਨਹੀਂ, ਲਿਆ ਫਿਰ ਗਲਾਸ, ਮੈਂ ਨਾਲੇ ਕੰਮ ਕਰਨਾ ਤੇ।
ਚਲੋ ਠੀਕ ਆ। ਮੈਂ ਤੇ ਐਵੇਂ ਇਹਨਾਂ ਨੂੰ ਟਾਲ ਦਿੱਤਾ ਵਾ। ਮੈਨੂੰ ਲੱਗਦਾ ਵਾ ਰੁਪਿੰਦਰ ਵੀ ਬੜੀ ਚਲਾਕ ਵਾ, ਉਹਨੇ ਤਾਂ ਨਹੀਂ ਕਿਤੇ ਮਨਾ ਕਰ ਦਿੱਤਾ ਕਿ ਤੁਸੀਂ ਉੱਧਰ ਜਾ ਕੇ ਕੀ ਕਰਨਾ ਵਾ, ਗਰਮੀ ਬੜੀ ਆ। ਚੱਲ ਕੋਈ ਗੱਲ ਨਹੀਂ, ਕੰਮ ਵੀ ਹੋ ਸਕਦਾ ਵਾ।
ਉਹ ਤੂੰ ਬਾਹਰ ਹੋ ਕੇ ਬੈਠੀ ਆ ਤੇ ਏਸੀ ਕਿਹਦੇ ਵਾਸਤੇ ਲਵਾਇਆ ਵਾ?
ਬਾਹਰ ਕੀ ਬਣਾ ਆ, ਕਿਸੇ ਵੇਲੇ ਘਰ ਦਾ ਸਰਫਾ ਵੀ ਕਰਨਾ ਪੈਂਦਾ ਥੋੜਾ ਬਹੁਤਾ।
ਹਾਂ, ਉਹ ਦੱਸ, ਸਰਫਾ ਹੁਣ ਏਸੀ ਤੇ ਚੜ ਗਿਆ ਵਾ ਸਾਰਾ, ਫਿਰ ਨਾ ਲਵਾਉਂਦੇ ਉਹਨੂੰ।
ਉਹ ਗੱਲ ਏਸੀ ਦੀ ਨਹੀਂ ਹੈਗੀ, ਮੈਨੂੰ ਤੇ ਨਾ ਦੁਪਹਿਰਾਂ ਵਾਲੀ ਗੱਲ ਦਾ ਇੰਨਾ ਗੁੱਸਾ ਵਾ ਨਾ ਕਿ ਜਿਹੜੀ ਗੱਲ ਨਹੀਂ ਕਰਨ ਵਾਲੀ।
ਉਹ ਕਿਹੜੀ ਗੱਲ ਦੁਪਹਿਰਾਂ ਵਾਲੀ?
ਤੁਹਾਨੂੰ ਕੁਛ ਪਤਾ ਹੀ ਨਹੀਂ ਆ, ਘਰ 'ਚ ਨਹੀਂ ਰਹਿੰਦੇ ਤੁਸੀਂ?
ਤੇ ਗੱਲ ਕੋਈ ਹੋਈ ਨਹੀਂ ਆ ਤੇ ਪਤਾ ਕਿੱਥੋਂ ਹੋਣਾ ਵਾ?
ਆਹੋ, ਤੁਹਾਨੂੰ ਕਿੱਥੇ ਪਤਾ ਹੋਣਾ ਵਾ, ਘਰ ਦੇ ਵਿੱਚ ਧਿਆਨ ਹੋਵੇ ਤੇ ਫੇਰ ਹੀ ਆ।
ਪਹਿਲਾਂ ਮੈਨੂੰ ਗੱਲ ਦੱਸ ਵੀ ਹੋਇਆ ਕੀ ਆ?
ਤੁਸੀਂ ਤੇ ਆਉਂ ਕਰਨ ਦੇ ਜਿੱਦਾਂ ਤੁਹਾਨੂੰ ਕੁਛ ਪਤਾ ਹੀ ਨਹੀਂ ਆ।
ਉਹ ਮੇਰੇ ਰੱਬਾ, ਮੈਨੂੰ ਨਹੀਂਗਾ ਪਤਾ। ਪਤਾ ਹੁੰਦਾ ਤੇ ਮੈਂ ਇੱਥੇ ਕੱਲ ਹੀ ਆਉਂਦਾ।
ਨਾ ਜਦੋਂ ਉਹ ਆਈ ਸੀ ਸੰਦੀਪ ਤੇ ਤੁਸੀਂ ਜੋ ਮਿੰਟਾਂ 'ਚ ਉਹਦੀ ਕਹਿ ਤਾ ਵੀ ਜਾ ਜਾ ਕੇ ਠੰਡਾ ਪਾ ਲਿਆ ਉਥੋਂ, ਤੇ ਤੁਸੀਂ ਚੁੱਪ ਕੀਤੇ ਰਹਿੰਦੇ ਹਾਂ।
ਹਾਂ,
ਇੱਕ ਤਾਂ ਤੁਸੀਂ ਬੋਤਲ ਲੈ ਕੇ ਆਏ ਸੀ, ਉਹਦੇ ਵਿੱਚੋਂ ਕਿੰਨੀਆਂ ਗਲਾਸੀਆਂ ਨਿਕਲਦੀਆਂ ਸੀ, ਆਪ ਤੁਸੀਂ ਸਿਆਣੇ ਆ।
ਉਹ ਚੱਲ ਜੇ ਮੈਂ ਕਹਿ ਤਾ ਸੀ ਤੇ ਕਿੱਡੀ ਕੁ ਉੱਥੇ ਆਖਰ ਆ ਗਈ,
ਕਿਤੇ ਮਸਾ ਆਪ ਨਹੀਂ ਮਗਰੋਂ ਪੀਣਾ ਹੁੰਦਾ।
ਤੇ ਫੇਰ ਲੈ ਆਉਂਦੇ ਬੋਤਲ।
ਲੈ ਆਉਂਦੇ ਮਗਰ, ਉਹ ਸਸਤੀ ਹੋਣੀ ਆ।
ਆਹੋ, ਉਹ ਕਹਿੰਦੇ ਲੱਖ ਰੁਪਈਏ ਦੀ ਆ, ਸੌ ਦੀ ਤੇ ਬੋਤਲ ਵਾ ਸਾਰੀ ਉਹ।
ਤੇ ਸੌ ਰੁਪਈਆ ਵੀ ਜੇ ਮੰਨੀਏ ਨਾ ਤੇ ਐਵੇਂ ਬਣ ਜਾਂਦਾ ਵਾ।
ਤੇ ਹੁਣ ਪ੍ਰਾਹੁਣਿਆਂ ਸਾਹਮਣੇ ਤੇ ਕਹਿਣਾ ਸੀ ਕਿ ਨਹੀਂ ਉਹਨੂੰ? ਤੇ ਉਹਨੇ ਕਿਹੜੀ ਕੋਈ ਗੱਲ ਕੀਤੀ ਸੀ? ਪਾਣੀ ਪੀ ਕੇ ਉਹ ਚਲ ਗਈ ਸੀ। ਉਹ ਮੈਨੂੰ ਪਤਾ ਸੀ ਬੋਤਲ 'ਚ ਠੰਡਾ ਹੈਗਾ ਵਾ, ਮੈਂ ਤਾਂ ਹੀ ਤੇ ਤੈਨੂੰ ਕਿਹਾ ਸੀ। ਤੇ ਜੇ ਘੁੱਟ ਪੀ ਲੈਂਦੀ ਤੇ ਕਿੱਡੀ ਕੁ ਉੱਥੇ ਆਖਰ ਆ ਚੱਲੀ। ਹੈ ਤੇ ਆਪਣੀ ਸੀ ਨਾ, ਕਿਹੜੀ ਬਗਾਨੀ ਸੀ ਉਹ?
ਥੋੜੇ ਜੇ ਨਾ ਘਰ ਵਾਲੇ ਬਣੋ ਹੁਣ, ਬਥੇਰਾ ਉਹਨਾਂ ਨੂੰ ਖਵਾਲ ਛੱਡਿਆ ਵਾ। ਉਹਨਾਂ ਨੂੰ ਕਿਹੜੀ ਮਾਸਾ ਜਿੰਨੀ ਹੈਗੀ ਆ, ਕਿਤੇ ਨਾ ਤੁਹਾਡਾ ਕਰਦੇ ਆ ਵੀ ਚਾਹੇ ਮੇਰੇ ਭਰਾ ਨੇ ਕੁਛ ਕੀਤਾ ਵਾ, ਉਹ ਤਾਂ ਬਸ ਇੱਕੋ ਹੀ ਗੱਲ ਕਰੀ ਜਾਂਦੇ ਆ ਨਾ, ਜਦੋਂ ਦੀ ਰੁਪਿੰਦਰ ਆ ਗਈ ਆ ਇਹਨੇ ਤੁਹਾਨੂੰ ਮਿਲਣ ਵਰਤਨ ਤੋਂ ਛੱਡ ਦਿੱਤਾ ਵਾ। ਕੀ ਮੈਂ ਉਹਨਾਂ ਦਾ ਮਾੜਾ ਕਰਨ ਡਈ ਆ? ਸਗੋਂ ਆਉਂਦੀ ਆ, ਆਉਂਦਿਆਂ ਸਗੋਂ ਚਾਅ ਕਰੀਦਾ ਵਾ, ਤੇ ਜੇ ਨਹੀਂ ਨਾ ਤੇ ਕੋਈ ਗੱਲ ਨਹੀਂ, ਗਾਂਹ ਤੋਂ ਸਹੀ ਫਿਰ ਏਦਾਂ ਹੀ। ਹੱਦ ਹੋਈ ਏ ਤੁਹਾਡੇ ਵਾਲੀ ਵੀ, ਬਸ ਮੇਰਾ ਹੀ ਕਸੂਰ ਕੱਢਣਾ ਹੁੰਦਾ ਵਾ ਹਰ ਥਾਂ। ਮੈਂ ਤੁਹਾਨੂੰ ਕਹਿਤਾ ਵਾ ਨਾ ਕਿ ਮੈਨੂੰ ਨਹੀਂ ਚੰਗੀ ਲੱਗਦੀ ਹੈਗੀ ਉਹ।
ਉਹ ਮੇਰੀ ਗੱਲ ਸੁਣ, ਤੂੰ ਉਹਨਾਂ ਪੈਲੀ ਵੰਡਾਉਣੀ ਆ, ਉਹ ਆਪਣੇ ਘਰ ਵਾ, ਤੂੰ ਆਪਣੇ ਘਰ ਵਾ, ਏਦਾਂ ਨਹੀਂ ਕਰੀਦਾ ਹੋਈਦਾ, ਠੀਕ ਆ ਨਾ? ਚੱਲ ਉੱਠ, ਸਵੇਰ ਦੀ ਕੰਮ ਕਰਨੀ ਆ ਤੇ ਹੁਣ ਬਾਹਰ ਆਣ ਕੇ ਬਹਿ ਗਈ ਆ। ਚੱਲ ਆ ਚੱਲੀਏ ਅੰਦਰ, ਆ ਜਾ।
ਆਏ ਹਾਏ, ਹੁਣ ਪਤਾ ਨੀ ਕਿਹੜਾ ਆ ਗਿਆ ਵਾ ਦੁਪਹਿਰੇ, ਕਿਤੇ ਸੌਣ ਵੀ ਨਹੀਂ ਦੇਣਾ ਹੁੰਦਾ।
ਸੰਦੀਪ ਤੂੰ?
ਆਹੋ ਦੀਦੀ, ਉੱਥੇ ਨਾ ਪੱਖਾ ਨਹੀਂ ਚੱਲਣ ਡਿਆ ਤੇ ਮੈਂ ਤਾਂ ਕਰਕੇ ਇੱਥੇ ਆ ਗਈ।
ਇਹਨੇ ਤੇ ਨਾ ਰੋਜ਼ ਦਿਹਾੜੀ ਦਾ ਕੰਮ ਫੜ ਲੈਣਾ। ਓਹੋ, ਦੁਪਹਿਰ ਬੜੀ ਲੱਗੀ ਸੀ।
ਆਜੋ
ਚਲ ਆ ਜਾ,
ਇਦਾਂ ਕਰਦੀ ਆ,
ਆਜੋ ਭਾਬੀ ਜੀ, ਆਜੋ।
ਲੰਘ ਆ ਨਾ, ਬਾਹਰੋਂ ਮੇਨ ਸਵਿਚ ਕੱਢ ਦਿੰਨੀ ਆ, ਫਿਰ ਤੇ ਉੱਠ ਕੇ ਜਾਊਗੀ ਨਾ।
ਜਾ ਕੇ
ਕਿੱਡਾ ਪਖੰਡ ਫੜਿਆ ਵਾ।
ਰੁਪਿੰਦਰ, ਨਾਲੇ ਦੀਦੀ ਕਹਿਣ ਡੇ ਸੀ ਕਿ ਇੱਥੇ ਆ ਜਾਇਆ ਕਰ, ਤੇ ਮੈਂ ਇਕੱਲੀ ਹੀ ਤਾਂ ਕਰਕੇ ਆ ਗਈ ਇੱਥੇ ਫਿਰ।
ਤੇ ਉਹ ਦਲਜੀਤ ਨਹੀਂ ਘਰ?
ਨਹੀਂ, ਉਹ ਕੰਮ ਤੇ ਗਏ ਸੀ।
ਅੱਛਾ ਅੱਛਾ, ਲਾਈਟ ਤੇ ਉਦਾਂ ਆਉਂਦੀ ਹੀ ਆ।
ਤੇ ਮੇਰੇ ਕੋਲ ਪੱਖਾ ਨਹੀਂ ਚੱਲਣ ਡਿਆ, ਪਤਾ ਨਹੀਂ ਕੀ ਹੋ ਗਿਆ ਉਹਨੂੰ, ਚੱਲਦਾ ਚੱਲਦਾ ਹੀ ਨਾ ਬੰਦ ਹੋ ਗਿਆ ਵਾ।
ਉਹ ਚੱਲ ਭਾਬੀ ਜੀ, ਕੋਈ ਨਹੀਂ, ਤੁਸੀਂ ਪੈ ਜਾਓ ਲੰਮੇ ਇੱਥੇ ਬੈੱਡ ਤੇ ਤੇ ਮੈਂ ਉੱਥੇ ਪੈ ਜਾਣਾ ਥੱਲੇ।
ਨਹੀਂ ਨਹੀਂ ਭਾਜੀ, ਤੁਸੀਂ ਪੈ ਜਾਓ ਇੱਥੇ, ਮੈਂ ਇੱਥੇ ਪੈ ਜਾਣਾ।
ਉਹ ਤੁਸੀਂ ਇੱਥੇ ਦੋਵੇਂ ਜਾਣੀਆਂ ਪੈ ਜਾਓ ਤੇ ਮੈਂ ਥੱਲੇ ਲੰਮੇ ਪੈ ਜਾਣਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਪੈ ਜਾਓ ਇੱਥੇ, ਮੈਂ ਇੱਥੇ ਹੀ ਪੈ ਜਾਣਾ ਵਾ।
ਚਲੋ ਵੇਖ ਲਓ।
ਇਹਨੇ ਤੇ ਨਾ ਰੋਜ਼ ਦਿਹਾੜੀ ਦਾ ਕੰਮ ਫੜ ਲੈਣਾ ਵਾ। ਇਦਾਂ ਕਰਦੀ ਆ, ਜਾ ਕੇ ਨਾ ਬਾਹਰੋਂ ਮੇਨ ਸਵਿਚ ਕੱਢ ਦਿੰਨੀ ਆ, ਫਿਰ ਤੇ ਉੱਠ ਕੇ ਜਾਊਗੀ ਨਾ। ਕਿੱਡਾ ਪਖੰਡ ਫੜਿਆ ਵਾ।
ਏਸੀ ਥੱਲੇ ਵੀ ਨਾ ਕਿੰਨਾ ਮਜ਼ਾ ਆਉਣ ਡਿਆ ਵਾ, ਬਾਹਰ ਤੇ ਇੰਨੀ ਗਰਮੀ ਆ। ਸਾਡੇ ਤੇ ਇਹ ਦਿਨ ਕਦੋਂ ਆਉਣਗੇ? ਚੱਲ ਕੋਈ ਗੱਲ ਨਹੀਂ, ਰੱਬ ਕਿਤੇ ਸਾਡੀ ਵੀ ਸੁਣੂਗਾ ਹੀ ਨਾ। ਚੱਲ ਘੜੀ ਕੁ ਆਰਾਮ ਕਰ ਲੈਂਦੀ ਆ, ਫਿਰ ਨਾ ਚੱਲ ਜੂੰਗੀ।
ਕਿੱਡੀ ਅੱਗ ਤੇ ਏਸੀ ਥੱਲੇ ਲੰਮੇ ਪਈ ਆ। ਪੈਸੇ ਖਰਚੇ ਅਸੀਂ ਹੈਂ, ਤੇ ਆ ਕੇ ਤੇ ਕਿੱਡੇ ਮਜ਼ੇ ਨਾਲ ਆ ਕੇ ਲੰਮੇ ਪੈ ਗਈ ਆ। ਉਹਨਾਂ ਨੇ ਤਾਂ ਕੱਲ ਤੈਨੂੰ ਉਦਾਂ ਹੀ ਕਹਿ ਤਾ ਵੀ ਸੰਦੀਪ ਚੱਲ ਇੱਥੇ ਆ ਜਾ ਕਰ, ਤੇ ਮੂੰਹ ਚੁੱਕਿਆ ਤੇ ਇੱਥੇ ਆ ਗਈ ਆ। ਤੇਰਾ ਤਾਂ ਮੈਂ ਹੱਲ ਕੱਢਦੀ ਆ ਚੱਜ ਨਾਲ ਹੀ, ਤੈਨੂੰ ਤੇ ਪੈ ਜਾਣੀ ਅੱਗੇ ਜੇ ਰੋਜ਼ ਆਉਣ ਦੀ। ਚੱਲ ਸੌਂ ਲਾ, ਕਿੰਨਾ ਕੁ ਚਿਰ ਏਸੀ ਥੱਲੇ ਸੌਣਾ ਵਾ? ਹੁਣ ਉੱਠ ਕੇ ਜਾਏਂਗੀ ਤੇ ਸਹੀ। ਦੱਸ ਇੰਨਾ ਨਹੀਂ ਆ ਵੀ ਜੇ ਉਹ ਸੁੱਤੇ ਆ, ਸਿੱਧਾ ਮੂੰਹ ਚੁੱਕਿਆ ਤੇ ਆ ਗਈ ਆ।
ਹਾਏ ਹਾਏ, ਬੱਤੀ ਚਲ ਗਈ ਹੈ। ਮੇਰੀ ਵੀ ਨਾ ਕਿਸਮਤ ਮਾੜੀ ਆ, ਜੇ ਉੱਥੇ ਲੰਮੇ ਪਈ ਸੀ ਤੇ ਪੱਖਾ ਨਹੀਂ ਚੱਲਣ ਡਿਆ, ਜੇ ਇੱਥੇ ਆਈ ਆ ਤੇ ਇੱਥੇ ਏਸੀ ਬੰਦ ਹੋ ਗਿਆ ਵਾ। ਇੱਦਾਂ ਕਰਦੀ ਆ, ਚੱਲ ਹੀ ਜਾਂਦੀ ਆ।
ਹਾਏ ਹਾਏ, ਬੱਤੀ ਵੀ ਨਾ ਹੋਣੀ ਜਾਣੀ।
ਦੀਦੀ ਵੇਖ ਲਓ, ਮੇਰੀ ਕਿਸਮਤ ਮਾੜੀ ਆ।
ਬੱਤੀ ਬੰਦ ਹੋ ਗਈ ਆ। ਕੋਈ ਨਹੀਂ, ਆ ਜਾਂਦੀ ਆ, ਕੱਟ ਕੁੱਟ ਲੱਗ ਜਾਂਦਾ ਵਾ ਕਿਸੇ ਵੇਲੇ।
ਚਲੋ ਚਲੋ ਕੋਈ ਗੱਲ ਨਹੀਂ, ਜਾਨੀ ਆ ਫਿਰ ਮੈਂ, ਉਹ ਵੀ ਆਉਣ ਵਾਲੇ ਹੋਣੇ ਆ।
ਚੱਲ ਵੇਖ ਲੈ ਮਰਜ਼ੀ ਆਪਣੀ, ਬਹਿ ਜਾ ਨਹੀਂ ਤੇ।
ਨਹੀਂ ਨਹੀਂ, ਜਾਨੀ ਹੁਣ ਤੇਰਾ ਮਨ ਕਰ ਹੀ ਲਿਆ ਥੋੜਾ ਜਿਹਾ।
ਚੱਲ ਵੇਖ ਲੈ ਫਿਰ।
ਕਿਸੇ ਦੇ ਘਰ ਚੱਲ ਜੀਏ ਨਾ, ਬਦੋ ਬਦੀ ਟਾਈਮ ਲੱਗ ਜਾਂਦਾ ਵਾ। ਹੁਣ ਏਦਾਂ ਕਰਨੀ ਵੀ ਜਾ ਕੇ ਨਾ ਏਸੀ ਥੱਲੇ ਲੰਮੇ ਪੈਣੀ ਆ, ਸਾਰੀ ਦਿਹਾੜੀ ਨਹੀਂ ਉੱਠਣਾ ਮਜ਼ੇ ਨਾਲ। ਸੰਦੀਪ, ਤੂੰ ਕਿੱਧਰ? ਇੰਨੀ ਸਿਕਲ ਦੁਪਹਿਰ ਲੱਗੀ ਤੇ ਤੂੰ ਕਿੱਧਰ?
ਮੰਮੀ, ਉਧਰ ਪੱਖਾ ਨਹੀਂ ਚੱਲਣ ਡਿਆ ਤੇ ਤਾਂ ਕਰਕੇ ਮੈਂ ਇੱਧਰ ਆ ਗਈ ਫਿਰ।
ਚਾਰ ਸਪੇਰਾ ਤੇਰਾ ਖੁੱਲਾ ਵਾ ਤੇ ਜੇ ਕੋਈ ਚੋਰ ਚਾਰ ਪੈ ਗਿਆ, ਸਾਰਾ ਕੁਝ ਚੁੱਕ ਕੇ ਲੈ ਗਿਆ ਤੇ ਫੇਰ? ਤੂੰ ਸਿਕਲ ਦੁਪਹਿਰੇ ਘਰ ਵਿਆਹ ਕਰ ਮਾਰਨਾ, ਤੁਰ ਪੈਣੀ ਆ ਮੂੰਹ ਚੁੱਕ ਕੇ ਤੂੰ ਇੱਧਰ ਨੂੰ।
ਮੰਮੀ, ਫਿਰ ਕੀ ਹੋ ਗਿਆ ਆ ਗਈ ਤੇ? ਇਹ ਵੀ ਤੇ ਮੇਰਾ ਆਪਣਾ ਹੀ ਘਰ ਵਾ। ਨਾਲੇ ਕੱਲ ਦੀਦੀ ਕਹਿ ਕੇ ਗਏ ਸੀ ਤੂੰ ਉੱਥੇ ਇਕੱਲੀ ਹੁੰਨੀ ਆ ਤੇ ਇੱਥੇ ਆ ਜਾ ਕਰ, ਮੈਂ ਤਾਂ ਕਰਕੇ ਆ ਗਈ ਸੀ। ਚੱਲੀ ਆ ਬਸ ਹੁਣ ਮੈਂ ਘਰ।
ਅਜੇ ਤੇ ਉਹ ਚੰਗੀ ਆ ਪਿੰਦਰ, ਤੇ ਜੇ ਤੈਨੂੰ ਕਿਸੇ ਦਿਨ ਭਜਾਇਆ ਨਾ ਉਹਨੇ ਤੇ ਫੇਰ ਤੈਨੂੰ ਪਤਾ ਲੱਗਣਾ ਵਾ। ਰਮਾਨ ਨਾਲ ਘਰੇ ਵਿਆਹ ਕਰ, ਮੂੰਹ ਚੁੱਕ ਕੇ ਤੁਰ ਪੈਣੀ ਆ।
ਚੰਗਾ ਮੰਮੀ, ਚੱਲ ਜਾਨੀ ਆ ਮੈਂ।
ਮਾਂ ਨਾਲ ਵਿਆਹ ਕਰ ਘਰ।
ਰੁਪਿੰਦਰ, ਉਹ ਸੰਦੀਪ ਏਦਾਂ ਚੱਲ ਗਈ, ਤੂੰ ਚਾਹ ਬਣਾ ਲੈਂਦੀ ਘੁੱਟ।
ਲਵਲੀ,
ਕੋਈ ਨੀ।
ਹਾਂਜੀ।
ਆ ਸੜਿਆ ਬੰਦ ਕੋ ਕੀਤਾ ਜੇ ਲਵਾਇਆ ਵਾ ਤੇ ਚੱਲਦਾ ਰਹਿਣ ਦੇਣਾ ਸੀ ਘੜੀ।
ਓਹੋ, ਬੰਦ ਕੀ ਕਰਨਾ ਵਾ? ਬੱਤੀ ਬੰਦ ਹੋ ਗਈ ਆ।
ਹਾਏ ਹਾਏ, ਇੰਨੀ ਗਰਮੀ, ਮੈਂ ਬਾਹਰੋਂ ਆਈ ਆ, ਕਿਤੇ ਅੰਦਰ ਮੁੜਕੋ ਮੁੜਕੀ ਹੋਈ ਆ।
ਉਹ ਬੱਤੀ ਬੰਦ ਹੋ ਗਈ ਆ।
ਉਹ ਮੰਮੀ, ਲਾਈਟ ਦਾ ਕੱਟ ਲਾ ਦਿੰਦੇ ਆ ਉਹ। ਤੁਹਾਨੂੰ ਪਤਾ ਸਹੀ ਆ, ਉਹ ਦਏ ਤਾਰਾਂ ਤੂਰਾਂ ਪਾਉਣ, ਉਹਦਾ ਕਿਤੇ ਕੱਟ ਲੱਗ ਜਾਂਦਾ।
ਹੂੰ ਮੈਂ ਆਖਣੀ ਜਾ ਕੇ ਤੇ ਮੈਂ ਏਸੀ ਥੱਲੇ ਲੰਮੇ ਪੈਣੀ ਆ ਘੜੀ।
ਕੋਈ ਨੀ, ਠੰਡਾ ਹੀ ਆ, ਪੈ ਜਾਓ ਤੁਸੀਂ ਲੰਮੇ, ਉਦਾਂ ਹੀ ਪੱਖਾ ਲਾ ਲਓ।
ਬਾਹਰੋਂ ਮੈਂ ਤਪੀ ਆਈ ਆ, ਇੰਨਾ ਸੇਕ ਮਾਰਨ ਡਿਆ ਕਮਰਾ ਵੀ, ਤੇ ਤੂੰ ਬੱਤੀ ਵਾਲਾ ਤੂੰ ਫੋਨ ਕਰ।
ਮੈਂ ਲਾਉਣਾ ਮਾਤਾ ਮੈਂ।
ਉਹ ਮੇਰੀ ਗੱਲ ਸੁਣੋ, ਫੋਨ ਨਾ ਲਾਓ ਉਹਨਾਂ ਨੂੰ।
ਹੂੰ।
ਹੁਣ ਕਿਸੇ ਵੇਲੇ ਬੱਤੀ ਬੰਦ ਵੀ ਹੋ ਜਾਂਦੀ ਆ, ਤੁਸੀਂ ਤਾਂ ਇਦਾਂ ਕਰਨ ਦੇ ਆ ਕਿ ਮਿੰਟਾਂ 'ਚ ਦੀ ਉਸੇ ਵੇਲੇ ਫੋਨ ਲਾ ਦਿਓ।
ਉਹ ਮੈਂ ਤਾਂ ਲਾ ਕੇ ਪੁੱਛ ਲੈਨੇ ਆ।
ਮੰਮੀ, ਮੇਰੀ ਸੁਣੋ ਗੱਲ, ਉਹ ਵੀ ਵਿਚਾਰੇ ਉੱਥੇ ਡਿਊਟੀ ਤੇ ਬੈਠੇ ਹੁੰਦੇ ਆ, ਐਵੇਂ ਮਿੰਟ ਮਿੰਟ ਤੇ ਇਦਾਂ ਫੋਨ ਕਰੀਏ ਨਾ ਤੇ ਚੰਗੇ ਨਹੀਂ ਲੱਗੀਦਾ। ਉਹ ਮੰਮੀ, ਬੈਠੋ ਤੁਸੀਂ ਤੇ ਮੈਂ ਪਾਣੀ ਲੈ ਕੇ ਆਉਣੀ ਆ, ਇੰਨੇ ਗਰਮ ਨਾ ਹੋਵੋ ਵੀ।
ਚੱਲ ਠੀਕ ਆ, ਲਿਆ।
ਮੰਮੀ ਤੇ ਅੱਗੇ ਬੜੀ ਤਵੀ ਫਿਰਨ ਦੀ ਆ, ਏਦਾਂ ਕਰਦੀ ਸਵਿਚ ਔਨ ਕਰ ਹੀ ਦਿੰਨੀ ਆ, ਹੋਰ ਨਾ ਹੋਏ ਹੋਰ ਪੰਗਾ ਪੈ ਜੇ ਕੋਈ।
ਪੁੱਤ, ਛੁੱਟੀ ਸੀ ਅੱਜ, ਗਿਆ ਨਹੀਂ?
ਹਾਂਜੀ, ਅੱਜ ਛੁੱਟੀ ਸੀ।
ਠੀਕ ਆ।
ਹਾਂਜੀ।
ਮੈਂ ਆਖਣ ਡਈ, ਮੈਂ ਕਿਹਾ ਗਿਆ ਨਹੀਂ ਆ, ਪਤਾ ਨਹੀਂ ਕੀ।
ਨਹੀਂ, ਅੱਜ ਛੁੱਟੀ ਸੀ।
ਠੀਕ ਆ।
ਤਾਂ ਹੀ ਅੱਜ ਫਿਰ ਘਰੇ ਮੈਂ ਕਿਹਾ ਚੱਲ ਰੈਸਟ ਰੁਸਟ ਕਰ ਲੈਂਦੇ ਹਾਂ।
ਚੱਲ ਵਧੀਆ ਵਾ ਕਿ।
ਹਾਂਜੀ।
ਨਹੀਂ ਤੂੰ ਫੇਰ ਆ ਗਈ ਆ?
ਮੰਮੀ ਮੈਂ ਆਉਣਾ ਕੀ ਸੀ, ਮੇਰਾ ਨਾ ਫੋਨ ਰਹਿ ਗਿਆ ਸੀ ਇੱਥੇ ਤੇ ਮੈਨੂੰ ਘਰ ਜਾ ਕੇ ਚੇਤਾ ਆਇਆ।
ਹੂੰ ਤੂੰ ਤੇ ਬਹਾਨੇ ਲੱਭ ਨਹੀਂ ਆਉਂਦੇ ਵੀ ਮੈਂ ਜਦ ਮਿੰਟ ਕ ਬਾਅਦ ਉੱਧਰ ਜਾਵਾਂ।
ਓਹੋ ਮਾਤਾ ਚੁੱਪ ਕਰ ਹਾਂ, ਆਪਣੇ ਘਰ ਹੀ ਆਈ ਆ, ਕਿਹੜਾ ਬਗਾਨਾ ਵਾ ਘਰ?
ਬੁਰੇ ਲੱਗੀਦਾ ਹੋਈਦਾ ਘੜੀ ਕੇ ਪਿੱਛੋਂ।
ਲੈ ਦੱਸ।
ਬਹਿ ਜਾ ਇੱਥੇ ਆਈ ਆ ਤੇ।
ਮੰਮੀ ਮੈਂ ਤਾਂ ਫੋਨ ਹੀ ਲੈਣ ਆਈ ਸੀ, ਮੈਂ ਕਿਹੜਾ ਬਹਿਣ ਆਈ ਸੀ।
ਮੇਰੀ ਗੱਲ ਸੁਣ, ਸਿਕਲ ਦੁਪਹਿਰ ਲੱਗੀ ਆ, ਤੈਨੂੰ ਮੈਂ ਅੱਗੇ ਵੀ ਸਮਝਾਇਆ ਸੀ ਵੀ ਬੜੇ ਚੋਰ ਫਿਰਦੇ ਆ ਤੇ ਘਰ ਵਿਆਹ ਕਰ ਮਾਂ ਦੇ ਨਾਲ, ਤੂੰ ਤੁਰ ਪੈਂਦੀ ਮੂੰਹ ਚੁੱਕ ਕੇ ਇੱਧਰ ਨੂੰ।
ਤੇ ਮੰਮੀ ਫੋਨ ਲੈਣ ਹੀ ਆ ਗਈ ਆ ਮੈਂ, ਚੱਲੀ ਆ ਮੈਂ ਫੋਨ ਲੈ ਕੇ।
ਉਹ ਮੰਮੀ ਘਰਾਂ ਦੇ ਘਰ ਵਾ, ਕਿਤੇ ਨੀ ਚੋਰ ਪੈ ਚੱਲੇ ਉੱਥੇ।
ਓਦਾਂ ਇਹਦਾ ਜੀ ਕਰਦਾ ਰਹਿੰਦਾ ਫਿਰ ਨੂੰ, ਉਹ ਘਰ ਨਹੀਂ ਹੁੰਦਾ ਮੁੰਡਾ।
ਓਹੋ ਉਹਦਾ ਫੋਨ ਇੱਥੇ ਰਹਿ ਗਿਆ, ਵਿਚਾਰੀ ਆ ਗਈ ਆ ਤੇ ਕੀ ਹੋ ਗਿਆ ਵਾ?
ਨਾਲੇ ਭਾਜੀ ਮੇਰੀ ਕਿਸਮਤ ਵੇਖ ਲਓ, ਬੱਤੀ ਵੀ ਆ ਗਈ। ਜਦੋਂ ਮੈਂ ਘਰ ਗਈ ਨਾ ਤੇ ਪੱਖਾ ਵੀ ਚੱਲ ਪਿਆ।
ਤੇਰੀ ਕਿਸਮਤ ਵਾ, ਤੁਰੀ ਫਿਰਦੀ ਆ, ਤੁਰੀ ਫਿਰਦੀ, ਬਹਿੰਦੀ ਨਹੀਂ ਆ ਘਰ ਮਾਨ।
ਉਹ ਚੱਲ ਮਾਤਾ ਤੂੰ ਚੁੱਪ ਕਰ ਜਾ ਕਰ। ਜੇ ਉਹ ਆ ਹੀ ਗਈ ਆ ਤੇ
ਉਹ ਕਿਹੜਾ ਉਹ ਕਿਹੜਾ ਘਰ ਬੈਠਾ ਹੁੰਦਾ ਵਾ, ਵੇਂਦਾ ਵਾ ਇਹਦੇ ਵੱਲ ਵੀ ਕਿੱਧਰ ਨੂੰ ਜਾਂਦੀ ਆ ਤੇ ਕਿੱਧਰ ਨੂੰ ਨਹੀਂ।
ਮਾਤਾ ਹੁਣ ਉਹ ਕੰਮ ਤੇ ਜਾਵੇ ਕਿ ਜਾਂ ਘਰੇ ਬੈਠਾ ਰਵੇ?
ਇਹਨੂੰ ਕੋਈ ਚੱਜ ਹੁੰਦਾ ਨਾ ਤੇ ਕੋਈ ਸਮਾਨ ਬਣਾਉਂਦੀ। ਫਿਰ ਕਹਿੰਦੀ ਏਸੀ ਥੱਲੇ ਬਹਿਣਾ, ਏਸੀ ਹੁਣ ਕਿੱਦਾਂ ਬਣੇ ਫਿਰ?
ਉਹ ਚੱਲ ਉਹ ਆਪੇ ਹੌਲੀ ਹੌਲੀ ਬਣਾ ਲੈਣਗੇ।
ਬਣਾਵੇ ਤੇ ਤਾਂ ਹੀ ਆ ਨਾ।
ਤੂੰ ਨਾ ਸੋਚਿਆ ਕਰ ਵੀ ਉਹ ਚੰਗੀ ਆ ਤੇ ਉਹ ਮਾੜੀ ਆ।
ਮੈਂ ਕੀ ਸੋਚਣਾ ਵਾ, ਇਹਦੇ ਵਰਗੀ ਤਾਂ ਹੋ ਹੀ ਨਹੀਂ ਸਕਦੀ ਉਹ।
ਉਹ ਚੱਲ ਤੂੰ ਕਿਹਾ ਕਰ ਵੀ ਦੋਵੇਂ ਇੱਕੋ ਜੀਆਂ ਵਾਂ। ਤੂੰ ਜ਼ਰੂਰ ਉਹਨੂੰ ਮਾੜਾ ਕਹਿਣਾ ਵਾ।
ਤੈਨੂੰ ਉਹਦਾ ਕੀ ਪਤਾ ਵਾ ਕੀ ਕਰਦੀ ਫਿਰਦੀ ਆ।
ਉਹ ਚੱਲ ਪੈ ਜਾਓ ਤੁਸੀਂ ਲੰਮੇ।
ਧਰਮ ਨਾ ਇਹ ਜਨਾਨੀ ਇੰਨੀ ਚਲਾਕ ਵਾ, ਮੈਂ ਤੇ ਨਾ ਅੱਗੇ ਸੁਣਿਆ ਸੀ, ਅੱਜ ਤੇ ਮੈਂ ਅੱਖੀਂ ਵੇਖ ਲਿਆ। ਕੀ ਸੀ ਦਸ ਘੜੀ ਜਿਵੇਂ ਬਹਿ ਹੀ ਗਈ ਏਸੀ ਥੱਲੇ, ਫਿਰ ਕੀ ਹੋ ਗਿਆ ਸੀ? ਨਹੀਂ ਬੱਤੀ ਵੀ ਤੇ ਉਹੀ ਬਲਣੀ ਸੀ, ਫਿਰ ਕੀ ਸੀ ਜੇ ਮੈਂ ਘੜੀ ਰੈਸਟ ਕਰ ਲੈਂਦੀ ਤੇ।
ਸੰਦੀਪ ਬੈਠੀ ਆ?
ਆ ਜਾਓ, ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ ਸੰਦੀਪ, ਮੈਂ ਉੱਥੇ ਨਾ ਛਬੀਲ ਲੱਗੀ ਸੀ, ਉੱਥੋਂ ਪਾਣੀ ਪੀ ਆਇਆ ਮੈਂ।
ਤੇ ਮੇਰੇ ਵਾਸਤੇ ਵੀ ਲੈ ਆਉਂਦੇ।
ਲੈ ਦੱਸ ਸੰਦੀਪ, ਮੇਰੇ ਕੋਲ ਕਿਹੜਾ ਬੋਤਲ ਸੀ, ਮੈਂ ਝੋਲੀ 'ਚ ਪਾ ਕੇ ਲੈ ਆਉਂਦਾ।
ਚਲੋ ਕੋਈ ਗੱਲ ਨਹੀਂ, ਛੱਡੋ। ਤੇ ਹੋਰ ਸੁਣਾਓ?
ਮੇਰੀ ਗੱਲ ਸੁਣ, ਖੁਸ਼ਖਬਰੀ ਨਾਲੇ ਇੱਕ।
ਖੁਸ਼ਖਬਰੀ?
ਓਏ ਆਹੋ, ਅੱਗੇ ਮੈਂ ਜਾਣਾ ਨਾ ਦਿਹਾੜੀ ਤੇ ਮਸ਼ੀਨ ਚਲਾਉਣ, ਹੁਣ ਉਹਨਾਂ ਮੈਨੂੰ ਕਹਿਤਾ ਵਾ ਕਿ ਪੱਕੇ ਆ ਜਾ, ਪਰ ਸੰਦੀਪ ਗੱਲ ਵਾ ਇਦਾਂ, ਦੂਰ ਜਾਣਾ ਪੈਣਾ ਵਾ ਦਸ ਪੰਦਰਾਂ ਦਿਨਾਂ ਲਈ, ਬਾਅਦ ਚ ਕਹਿੰਦੇ ਇੱਥੇ ਕੰਮ ਦੇ ਦਾਂਗੇ। ਤੇ ਸੰਦੀਪ ਤੂੰ ਹੁਣ ਇਦਾਂ ਕਰੀ, ਜਾਂ ਤਾਂ ਉੱਧਰ ਚੱਲ ਜਾਇਆ ਕਰੀ ਜਾਂ ਮੈਂ ਮੰਮੀ ਨੂੰ ਕਹਿ ਦਿੰਦਾ ਵਾ ਇੱਧਰ ਆ ਜਾਇਆ ਕਰੇ।
ਮੇਰੀ ਗੱਲ ਸੁਣੋ, ਉਧਰ ਤਾਂ ਨਹੀਂ ਮੈਂ ਜਾਣਾ।
ਕਿਹੜੀ ਗੱਲੋਂ ਨਹੀਂ ਜਾਣਾ ਸੰਦੀਪ?
ਉਧਰ ਦੀ ਵੀ ਤੁਹਾਨੂੰ ਗੱਲ ਦੱਸਾਂ ਨਾ ਤੇ ਤੁਸੀਂ ਵੀ ਮੈਨੂੰ ਮਨਾ ਕਰ ਦੇਣਾ ਵਾ, ਸੰਦੀਪ ਕੋਈ ਲੋੜ ਨਹੀਂ ਉਧਰ ਜਾਣ ਦੀ।
ਸੰਦੀਪ ਕੀ ਗੱਲ ਹੋਈ ਆ?
ਹੋਣਾ ਕੀ ਆ, ਕੱਲ ਦੀਦੀ ਨਹੀਂ ਆਏ ਸੀ ਉਧਰ ਤੇ ਮੈਂ ਤੇ ਬਰਫ਼ ਦੇ ਬਹਾਨੇ ਗਈ ਸੀ, ਤੇ ਮੈਨੂੰ ਦੀਦੀ ਨੇ ਕਿਹਾ ਸੀ ਤੂੰ ਉੱਥੇ ਇਕੱਲੀ ਹੁੰਨੀ ਆ ਤੇ ਇੱਥੇ ਆ ਜਾ ਕਰ ਏਸੀ ਥੱਲੇ। ਤੇ ਨਾ ਪੱਖੇ ਨੂੰ ਪਤਾ ਨਹੀਂ ਕੀ ਹੋ ਗਿਆ ਤੇ ਦੁਪਹਿਰੇ ਮੈਂ ਉਧਰ ਚੱਲ ਗਈ ਤੇ ਨਾ ਘੰਟਾ ਕੁ ਸੁੱਤੀ ਹੋਣੀ ਆ ਕਿਤੇ ਮੈਂ, ਤੇ ਰੁਪਿੰਦਰ ਨੇ ਨਾ ਭਲਾ ਕੀ ਕੀਤਾ, ਪਿੱਛੋਂ ਸਵਿੱਚ ਕੱਟ ਦਿੱਤਾ ਕਿ ਏਸੀ ਥੱਲੇ ਨਾ ਸੌਂਗੀ।
ਅੱਛਾ।
ਤੇ ਮੈਨੂੰ ਗੁੱਸਾ ਚੜਿਆ, ਫਿਰ ਮੈਂ ਆਪਣੇ ਘਰ ਹੀ ਆ ਗਈ।
ਅੱਛਾ, ਆਹ ਕੰਮ ਕੀਤਾ ਉਹਨੇ। ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਉਹਨਾਂ ਦੀ ਚੀਜ਼ ਆ, ਬੰਦ ਕਰਤੀ ਫਿਰ ਕੀ ਹੋ ਗਿਆ?
ਪਰ ਮੈਂ ਨਹੀਂ ਉੱਧਰ ਜਾਣਾ ਹੁਣ।
ਉਹ ਕੋਈ ਗੱਲ ਨਹੀਂ, ਜੇ ਤੂੰ ਨਹੀਂ ਨਾ ਉੱਧਰ ਜਾਣਾ ਤੇ ਮੈਂ ਮੰਮੀ ਨੂੰ ਕਹਿ ਦਿੰਦਾ ਵਾਂ, ਮੰਮੀ ਆ ਜਾਇਆ ਕਰੂਗੀ।
ਉਹ ਮੰਮੀ ਨੇ ਵੀ ਨਹੀਂ ਆਉਣਾ, ਤੁਹਾਨੂੰ ਵੀ ਪਤਾ ਵਾ ਉੱਧਰ ਲੱਗਾ ਵਾ ਏਸੀ ਤੇ ਇੱਥੇ ਗਰਮੀ 'ਚ ਸੌਂਦੇ ਹੋ।
ਉਹ ਸੰਦੀਪ ਆਉਣਾ ਕਿਉਂ ਨਹੀਂ ਆ? ਨਾ ਉਹਨੂੰ ਕਲੀ ਨੂੰ ਛੱਡੂਗੀ, ਉਹਨੂੰ ਵੀ ਪਤਾ ਵਾ ਜੇ ਮੇਰੇ ਮੁੰਡੇ ਨੂੰ ਕੰਮ ਮਿਲਣ ਲੱਗਾ ਵਾ ਨਾ, ਉਹਨੇ ਆ ਜਾਣਾ ਵਾ, ਉਹਨੇ ਖੁਸ਼ ਹੋਣਾ ਵਾ।
ਕੋਈ ਗੱਲ ਨਹੀਂ, ਜੇ ਇਹ ਗੱਲ ਵਾ ਨਾ ਤੇ ਪੁੱਛ ਲਓ ਜਾ ਕੇ ਤੁਸੀਂ ਮੰਮੀ ਨੂੰ ਆਪ ਹੀ।
ਉਹ ਕੋਈ ਗੱਲ ਨਹੀਂ ਸੰਦੀਪ, ਮੈਂ ਆਉਣਾ ਪੁੱਛ ਕੇ, ਤੂੰ ਆਪਣਾ ਕੰਮ ਕਰ ਲੈ ਜਿਹੜਾ ਕਰਨਾ।
ਉਹ ਦੋਵੇਂ ਨੂੰਹ ਸੱਸ ਨਾ ਇੱਕੋ ਜਿਹੀਆਂ ਹੀ ਆ। ਮੰਮੀ ਨੇ ਤੇ ਕਦੀ ਵੀ ਨਹੀਂ ਇੱਧਰ ਆਉਣਾ, ਉਹਨੂੰ ਪਤਾ ਹੀ ਆ ਇੱਧਰ ਦੇ ਕੀ ਹਾਲਾਤ ਵਾ। ਉਹ ਤੇ ਚੱਲ ਮੈਂ ਹੀ ਆ ਜਿਹੜੇ ਕੱਟੀ ਜਾਣ ਡਈ ਆ ਦਿਨ।
ਮੰਮੀ।
ਆ ਜਾ।
ਸੁੱਤੇ ਹੋ?
ਆਹੋ, ਸੁੱਤੀ ਆ। ਇੱਧਰ ਆ ਜਾ।
ਕੋਈ ਗੱਲ ਨਹੀਂ, ਬਹਿ ਨਾ ਮੈਂ ਇੱਥੇ ਹੀ।
ਹਾਂ, ਕੰਮ ਹੀ ਕੋਈ?
ਤੁਹਾਡੇ ਤੇ ਨਜ਼ਾਰੇ ਆ, ਏਸੀ ਲੱਗਾ ਵਾ।
ਆਹ ਤੇ ਕਮਾਉਂਦਾ ਵਾ ਤੇ ਚੱਲ ਬਣਾਉਂਦਾ ਵਾ, ਤੂੰ ਵੀ ਇਦਾਂ ਕਰੇ ਬਣਾਵੇਂ ਤੇ ਚੱਲ ਕੁਛ ਨਾ ਕੁਛ ਬਣਾਏਗਾ ਹੀ ਨਾ ਘਰ ਦਾ ਜੇ ਕਮਾਏਗਾ ਤੇ।
ਉਹ ਮੰਮੀ, ਇਹ ਕੋਈ ਗੱਲ ਨਹੀਂ, ਖੁਸ਼ਖਬਰੀ ਆ।
ਕਾਹਦੀ?
ਮੈਨੂੰ ਵੀ ਨਾ ਮਸ਼ੀਨ ਪੱਕੀ ਮਿਲ ਗਈ ਆ।
ਚੱਲ ਵਧੀਆ ਹੋ ਗਿਆ ਵਾ, ਬੜਾ ਸੋਹਣਾ ਹੋ ਗਿਆ, ਹੁਣ ਚਾਰ ਪੈਸੇ ਜੋੜ ਲਿਓ।
ਉਹ ਤੇ ਜ਼ੋਰ ਲਾਂਗੇ ਮੰਮੀ, ਪਰ ਗੱਲ ਇਦਾਂ ਵਾ, ਮੈਨੂੰ ਨਾ ਦੂਰ ਜਾਣਾ ਪੈਣਾ ਵਾ।
ਅੱਛਾ।
ਤੇ ਤੁਹਾਡੇ ਵੱਲ ਹੀ ਆਇਆ ਮੈਂ ਕੰਮ।
ਹਾਂ, ਕੀ ਕੰਮ ਹੈ?
ਮੰਮੀ, ਕੰਮ ਇਦਾਂ ਵਾ, ਤੁਹਾਨੂੰ ਨਾ ਰਾਤ ਨਾ ਸੰਦੀਪ ਲਾਗੇ ਸੌਣਾ ਪੈਣਾ ਕਰਨਾ ਜਾ ਕੇ।
ਮੇਰੀ ਗੱਲ ਸੁਣ, ਇਹ ਕੰਮ ਨਹੀਂ ਮੈਂ ਕਰ ਸਕਦੀ, ਮੈਂ ਤੇ ਏਸੀ ਬਗੈਰ ਰਹਿ ਨਹੀਂ ਸਕਦੀ ਇੱਕ ਮਿੰਟ ਵੀ। ਗਰਮੀ ਬੜੀ, ਨਾਲੇ ਮੱਛਰ ਬੜਾ ਤੁਹਾਡੇ ਤੇ।
ਮੰਮੀ, ਉਦਾਂ ਤੁਸੀਂ ਕਹਿੰਦੇ ਹੋ ਮੇਰਾ ਮੁੰਡਾ ਕਮਾਉਂਦਾ ਨਹੀਂ ਆ, ਜੇ ਹੁਣ ਮੈਂ ਕਮਾਉਣ ਚੱਲਿਆ ਵਾਂ ਤੇ ਮੇਰਾ ਟਾਈਮ ਤਾਂ ਸਾਰੋ, ਉਹਦੇ ਲਾਗੇ ਇਕੱਲੀ ਲਾਗੇ ਕਿਹਨੇ ਰਹਿਣਾ ਵਾ?
ਤੇ ਪੁੱਤ ਰਹਿ ਪਏ, ਮੈਂ ਕਿੱਦਾਂ ਰਹਿਣਾ ਉਹਦੇ ਲਾਗੇ? ਅੱਗੇ ਵੀ ਤੇ ਰਹਿੰਦੀ ਆ।
ਉਹ ਰਹਿੰਦੀ ਤਾਂ ਹੈਗੀ ਅੱਗੇ, ਮੈਂ ਆ ਜਾਣਾ ਰਾਤ ਨੂੰ, ਹੁਣ ਉਹ ਇਕੱਲੀ ਆ।
ਮੈਂ ਨਹੀਂ ਰਹਿ ਸਕਦੀ, ਇਹ ਕੰਮ ਮਾੜਾ ਹੀ ਤੇਰੇ ਵਾਸਤੇ, ਜੋ ਮਰਜ਼ੀ ਕਰਦਾ ਰਹੋ, ਮੈਂ ਨਹੀਂ ਰਹਿ ਸਕਦੀ, ਮੈਂ ਇੱਥੇ ਹੀ ਠੀਕ ਵਾਂ। ਮੈਂ ਤੇ ਇੱਕ ਮਿੰਟ ਨਹੀਂ ਰਹਿ ਸਕਦੀ, ਤੈਨੂੰ ਪਤਾ ਹੀ ਹੈ।
ਫਿਰ ਇਹੋ ਮੁੰਡੇ ਸੋਚਣ ਦੀ ਹੈ ਨਾ, ਮੇਰਾ ਤਾਂ ਨਹੀਂ ਸੋਚਣਾ।
ਤੇਰਾ ਮੈਂ ਕੀ ਸੋਚਾਂ? ਮੈਂ ਹੁਣ ਇੱਥੋਂ ਤੈਨੂੰ ਪਤਾ ਆਹ ਘਰ 'ਚ ਨਹੀਂ ਮੈਂ ਜਾ ਸਕਦੀ ਕਿਸੇ ਪਾਸੇ ਵੀ। ਮੇਰੀ ਗੱਲ ਸੁਣ, ਮੈਂ ਠੀਕ ਨਹੀਂ ਰਹਿੰਦੀ, ਤੈਨੂੰ ਪਤਾ ਮੈਂ ਝੱਟ ਬਿਮਾਰ ਹੋ ਜਾਂਦੀ ਆ ਤੇ ਏਸੀ ਥੱਲੇ ਮੈਂ ਰਹਿੰਦੀ ਆ। ਤੇ ਇੱਕ ਮੇਰੀ ਗੱਲ ਸੁਣ, ਉਹਦਾ ਕੋਈ ਰਿਸ਼ਤੇਦਾਰ ਸੱਦ, ਮੈਂ ਨਹੀਂ ਉੱਥੇ ਜਾ ਸਕਦੀ, ਗੋਡੇ ਗੋਡੇ ਮੱਛਰ ਵਾ, ਮੈਂ ਬਿਮਾਰ ਝੱਟ ਹੋ ਜੰਨੀ ਆ, ਫਿਰ ਤੁਸੀਂ ਪੈਸੇ ਲਾ ਲੋਗੇ, ਫਿਰ ਇਹਨੇ ਵਿਚਾਰੇ ਨੇ ਲਾਉਣੇ ਨੇ, ਤੁਸੀਂ ਤਾਂ ਰੁਪਈਆ ਨਹੀਂ ਦੇ ਕੇ ਰਾਜੀ ਮੈਨੂੰ।
ਚੱਲ ਠੀਕ ਹੈ ਮੰਮੀ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਕੋਈ ਨਾ ਕੋਈ ਹੱਲ।
ਕਰ ਲੈ ਤੂੰ ਕੋਈ ਰਿਸ਼ਤੇਦਾਰ ਉਹਦਾ ਸੱਦ ਲਾ। ਆ ਵੀ ਮੈਂ ਬਿਮਾਰ ਰਹਿੰਦੀ ਆ ਤੇ ਮੈਂ ਉੱਥੇ ਜਾ ਕੇ ਮੱਛਰ 'ਚ ਬਹਿ ਜਾ ਗਰਮੀ 'ਚ।